ਇਹਦੇ ਤੋਂ ਅੱਜ ਪੱਠੇ ਕਰਾਉਣੇ ਆ।
ਤੇ ਮਨਪ੍ਰੀਤ ਕੋਈ ਸ਼ਰਮ ਕਰ।
ਮਨ ਫੇ ਵੱਢੂੰਗੀ। ਉਹ ਠੀਕ ਆ, ਵੱਢੂੰਗੀ।
ਗੋਪੀ ਨੂੰ ਤਾਂ ਸੰਗ ਸ਼ਰਮ ਹਯਾ ਹੈ ਹੀ ਨਹੀਂ।
ਉਹ ਦੇਖੀ ਕਣਕ ਨਾ ਅਗਲੇ ਦੀ ਮਿੱਧ ਦੇ।
ਕਿਉਂ
ਕਣਕ ਤਾਂ ਇਹਦੇ ਵਿੱਚ ਅਸੀਂ ਤਾਂ ਸਾਈਡ ਤੇ ਤੋੜ।
ਅਸੀਂ ਕਿਹੜਾ ਵਿੱਚ ਬੜੀਆਂ ਆ?
ਤਿੰਨ
ਵਿੱਚ ਥੋੜਾ ਬੜੇ
ਹਾਂ,
ਮਨ ਕਿੱਦਾਂ ਦਾ ਲੱਗ ਰਿਹਾ ਤੈਨੂੰ ਇੰਡੀਆ ਹੈ?
Very nice.
Very nice.
ਇੱਥੇ ਕਿਤੇ
Oh my God, look at Scooby. She's got in the mud.
ਕੀ
ਕੀ ਹੋਇਆ?
Scooby got in the mud.
ਉਹ ਵੀ ਆ ਵੀ।
She got in the muddy feet. ਕੰਡੇ ਮੈਂ ਤੁਹਾਨੂੰ ਲਾਉਣਾ ਸੀ।
ਹੋ ਗਈ?
ਓ ਮਾਈ ਗॉड, ਜੇ ਹੁਣ ਮੈਨੂੰ ਕਹਿ ਨਾ ਮਸ਼ੀਨ ਚ ਪਾ ਦੇ,
Mom!
ਕੁਝ ਨਹੀਂ ਹੁੰਦਾ।
ਇਹਦੇ ਵਿੱਚ ਹੀ ਹੋ ਜਾਗਾ। ਹਾਏ ਕੁੜੀ ਦੇ ਪੈਰ ਮਿੱਟੀ ਆ ਪੁੱਤ, ਕੋਈ ਨਹੀਂ, ਸਾਫ਼ ਹੋ ਜਾਣੀ, ਆ ਜਾ।
ਚੱਲ ਚੱਲ।
ਸਕੂਬੀ ਨੂੰ ਮੈਂ ਕਹਿ ਰਹੀ ਸੀ ਮੇਰਾ ਪੈਰ ਚਲ ਗਿਆ ਵਿੱਚ।
ਦੇਖਿਆ, ਜਾਨਵਰ ਨੂੰ ਮਾੜਾ ਚੰਗਾ ਬੋਲੂਗੀ, ਆਹੀ ਕੋ ਹੋਣਾ।
ਮਾੜਾ ਤਾਂ ਮੈਂ ਕਿਹਾ ਹੀ ਨਹੀਂ ਸੀ ਐਨੀ ਬਸ।
ਮਾਰਾ ਥੋੜੀ ਕਿਹਾ ਸੀ ਉਹਨੇ।
ਓਏ ਓਏ,
ਉਹ ਤੇਰਾ ਦਿਮਾਗ
No, I'm not gonna go like that.
ਓਏ ਓਏ ਓਏ,
ਪੈਰ ਹਾਏ ਹਾਏ
ਕਣਕ ਅਗਲੇ ਦੀ ਮਿੱਧੀ ਇਹਨੇ ਗਾਲਾਂ ਕੱਢਣੀਆਂ।
ਹਾਏ।
ਮਮ ਬਹੁਤ ਸਮੈਲ ਆਉਂਦੀ ਹੈ ਤੇ ਕੀ ਹੈ ਇਹ?
ਉਹ ਗੋ ਮਿੱਟੀ ਆਏ ਦਾ।
ਕੀ ਆ ਮਿੱਟੀ ਆ? ਲੈ ਚੱਪਲ ਪਾ ਲਾ ਮੇਰੀ, ਲਾ ਦੇ ਸ਼ੂ, ਸ਼ੂ ਲਾ ਦੇ। ਆ ਚੱਪਲ ਪਾ ਤੂੰ।
ਨਹੀਂ, ਮੈਂ ਨਹੀਂ ਖਾਣਾ ਏਦਾਂ।
ਨਹੀਂ ਜਾਣਾ ਕਿਤੇ, ਸ਼ੂ ਪਾ ਲਾ।
ਓਏ ਮਿੱਟੀ ਆ, ਕਹਿੰਦੀ ਗੋਹਾ।
ਉਹ ਵਧੀਆ ਲੱਗਦਾ ਕਲਰ ਇਦਾਂ ਨਾਲੇ
ਮੈਂ ਨਹੀਂ ਕੱਟਦੀ ਪੱਠੇ।
ਪੱਠੇ ਨਹੀਂ ਕੱਟ।
ਭਾਬੀ, ਇਦਾਂ ਲੱਗਦਾ ਜਿੱਦਾਂ ਵਧੀਆ।
ਗੋਪੀ ਤੇਰੀ ਗਲਤੀ ਆ।
ਇਹਨਾਂ ਨੇ ਮੈਨੂੰ ਪੁਸ਼ ਕਿਉਂ ਕੀਤਾ ਮਾਂ?
ਇਦਾਂ ਦੇ ਸ਼ੂ ਲਾਂਚ ਨਹੀਂ ਹੋਏ।
ਦੂਜਾ ਪੈਰ ਵੀ ਖਰਾਬ ਕਰਤਾ।
ਗੋਪੀ ਆ ਤੇਰੀ ਗਲਤੀ ਆ, ਕਿੱਦਾਂ ਸਾਫ਼ ਹੋਊ ਇਹ?
ਹੁਣ ਕਰ ਸਾ, ਹੁਣ ਕਰ ਸਾ।
ਸਾਫ਼ ਨਹੀਂ ਹੋਣਾ।
ਮੈਂ ਕਿਹਾ
ਲੈ ਮੈਂ
ਟੀ-ਸ਼ਰਟ ਡਾਲ।
ਇਦਾਂ ਦੇ ਸ਼ੂ ਲਾਂਚ ਨਹੀਂ ਹੋਏ ਹਜੇ।
ਮਨਪ੍ਰੀਤ ਆ ਚੱਪਲਾਂ ਪਾ ਤੂੰ।
ਵੇ ਤੂੰ ਕੀ ਸੋਚੀ ਸੀ ਉੱਥੇ ਮਜ਼ਾ?
ਨਹੀਂ, ਚੱਪਲਾਂ ਪਾ,
ਕਬਦਾ ਚਪਲਾ ਪਾਲਾ, ਖੱਤਿਆਂ 'ਚ ਚਪਲਾ ਪਾ ਕੇ ਆਈਦਾ ਹੁੰਦਾ।
ਚੱਪਲਾਂ ਪਾ ਲਾ।
ਕੀ
ਆ ਦੇ ਲਵਾ ਲਈ ਇੱਥੇ ਪੈ।
ਉਹ ਕੁੱਤਿਆ ਲੈ ਤਾਂ
ਉਹ ਯਾਰ ਉਹ ਸਪੈਦਾ ਵੀ ਹੈਗਾ ਹੀ ਆ। ਤੀ ਆ ਇਹ ਟੱਬਰ ਸਾਂਭੀਏ ਕਿ
ਹੂੰ।
ਤੂੰ ਦਾ ਹੋਰ ਲਈ ਜਾਣਾ। ਮੇਰੇ ਕੋਲ ਸਰਫ ਐਕਸਲ ਹੈ ਨਾ,
ਆ ਸ਼ੂ ਹਜੇ ਤੱਕ ਲਾਂਚ ਨਹੀਂ ਹੋਏ ਜਿਹੜੇ ਇੱਥੇ ਖੇਤਾਂ ਜਾ ਕੇ ਬਣ ਗਏ ਆ।
ਸਰਫ ਐਕਸਲ ਹੈ ਨਾ,
ਦੂਜੇ ਪਾ ਕੇ ਆਣੇ ਸੀ, ਵਾਟਰਪ੍ਰੂਫ ਹੁੰਦੇ ਨਾਲ।
ਉਹ ਬੋਟੂ ਪੂ
ਉਹ ਪਾਉਣੇ ਸੀ ਨਾ।
ਸਪਾਰੀ ਸਿੱਟੋ ਪਹਿਲਾਂ।
ਨਾਲੇ ਉਹ ਚੰਗੇ ਉੱਪਰ ਤੱਕ ਸੀ, ਤੇਰੇ ਪੈਰ ਨਹੀਂ ਸੀ ਖਰਾਬ ਹੋਣਾ।
ਆ
ਪੱਕੀ ਕਣਕ ਨੂੰ ਅੱਗ ਲੱਗ ਜਾਊਗੀ ਨਾ ਵੱਟਾਂ ਉੱਤੇ ਨੱਚ ਕੁੜੀਏ। ਗੋਪੀ ਭਾਜੀ ਵੱਟਾਂ ਦੇ ਨਾ ਨੱਚ। ਅੱਛਾ ਕਿਤੇ ਪੈਰ ਪੂਰ ਤਿਲਕ ਗਿਆ।
ਆ ਦੇ ਪੱਪੀ, ਆ ਦੇ
ਆ ਦੇ ਇੱਥੇ ਧੋ ਲਓ ਪੈਰ।
ਬੱਲੇ ਬੇਬੀ ਕਿੰਨੇ
ਗੈਂਗ ਗੋਪੀ ਦੀ ਗੈਂਗ।
ਲੈ, ਮੰਮੀ ਵੀ ਬੇਬੀ ਕਹਿੰਦੀ ਹੈ।
ਪੱਪੀ ਦੇਖੇ ਨਿੱਕੇ ਨਿੱਕੇ।
ਦੇਖੀ ਮੰਨ
ਉਹ ਜ਼ਿਆਦਾ ਵਧੀਆ।
ਆ ਜਾ ਤੇਰੇ ਧੋ ਦਵਾਂ ਸ਼ੂ
ਨਾ ਤੂੰ ਗਈ, ਪੈਰ ਹੋ ਜਾਣੇ।
ਲਿਆ, ਆ ਜਾ ਧੋ ਦਵਾਂ। ਉਹ ਤੇਰਾ ਭਲਾ ਹੋ ਜਵੇ, ਕਿਹੋ ਜਿਹੀ ਲੱਗਦੀ ਆ ਤੂੰ।
ਨੋ,
ਤੁਸੀਂ ਖਰਾਬ ਕੀਤੇ ਗੋਪੀ, ਵਾਈਟ ਸ਼ੂਜ਼ ਸੀ ਉਹਦੇ।
ਸੋਹਣੇ ਲੱਗਦੇ।
ਚੱਲ ਕਿਤੇ ਨੂੰ
ਨਵੇਂ ਲੈ ਦੂਗਾ।
ਕੋਈ ਨਹੀਂ, ਨਵੇਂ ਨਵੇਂ ਸੇਮ ਬ੍ਰਾਂਡ ਲੈ ਕੇ ਦਿਓ, ਸੇਮ ਚੀਜ਼ ਮੈਨੂੰ।
ਪੈਸੇ ਜਮਾ ਕਰਾ ਦੇ ਜੀ।
ਕਿਉਂ ਤੇ ਤੁਸੀਂ ਕਿਉਂ ਖਰਾਬ ਕੀਤਾ ਸ਼ੂ ਮੇਰੇ? ਦੂਜੇ ਪਾਣੇ ਸੀ ਮਮ, ਉਹਦੇ ਵਿੱਚ ਪਾਣੀ ਨਹੀਂ ਜਾਂਦਾ। ਮੈਂ ਤਾਂ ਹੀ ਉਹ ਉਹ ਮੈਂ ਗੋ ਮੈਨੂੰ ਪਤਾ ਸੀ ਗੋਹੇ ਲੈ ਕੇ ਜਾਓਗੇ, ਮੈਂ ਉਹ ਸ਼ੂਜ਼ ਰੱਖੇ ਹੋ ਗੋਹੇ ਚ ਜਾਣ ਲੱਗੇ ਸੀ।
ਤੇ ਤੂੰ ਕਾਹ ਤੇ ਨਹੀਂ ਉਹ ਪਾਏ? ਮੈਂ ਇਹਨੂੰ ਕਿਹਾ ਉਹਦੇ ਚ ਹੀ ਚੱਲਦੇ ਆ, ਕਹਿੰਦਾ ਇੱਦੇ ਚ ਹੀ ਜਾਣਾ ਬੱਟਾਂ ਵਿੱਚ ਹੀ।
ਚੱਲ ਕੋਈ ਨੀ।
ਕੁੜੀ ਦੇ ਪੈਰ ਸਾਰੇ ਖਰਾਬ ਕਰਕੇ ਰੱਖ ਦਿੱਤੇ।
ਆ ਦਾਤੀ ਆ ਤੇ ਕੀ ਆ ਮੈਂ ਭੈਣ ਚ ਪੈ।
ਮੈਂ ਜਾਵਾਂ ਫੇ ਘਰ ਨੂੰ ਗੋਪੀ?
ਉਹ ਯਾਰ ਤੂੰ ਸਬਰ ਤਾਂ ਕਰ ਲੈ ਤੂੰ ਯਾਰ, ਮੈਂ ਇੱਕ ਤਾਂ ਹਨਾ। ਚੱਲ ਯਾਰ ਤੂੰ ਕ- ਕੱਟ ਯਾਰ ਅਗਲੀ ਨੂੰ ਪਹਿਲਾਂ ਇੱਥੇ।
ਮੈਂ ਸਾਗ ਤੋੜਨ ਨੂੰ ਲਿਆਂਦੀ, ਤੂੰ ਪੱਠੇ ਵਢਾਉਣ ਲੱਗ ਪਿਆ।
ਓ ਯਾਰ,
ਆ ਸਾਗ ਲੁੱਕ।
ਇਹ ਸਾਗ ਪੱਦ ਮਾਰੀ ਜਾਂਦਾ ਖੇਤਾਂ 'ਚ ਵੀ।
ਓ ਯਾਰ ਨਹੀਂ, ਉਹਤੇ ਸਾਊਂਡ ਸੀ। ਚੱਲ ਦਿਸ ਏਦਾਂ ਨਹੀਂ ਬੰਦਿਆਂ ਵਾਂਗੂ ਇਹ ਚਪੜਾ ਇਹ ਬ- ਬੰਦਿਆਂ ਵਾਂਗੂ ਵੱਢ, ਬੰਦਿਆਂ ਵਾਂਗੂ।
ਨਾਈਸਲੀ ਬੋਲ, ਬੀ ਨਾਈਸ ਫਰਸਟ।
ਮੈਂ ਹੌਲੀ ਹੌਲੀ ਆਪਣੇ ਕੰਮ ਲਾਉਣੇ ਨਾ, ਸੁੱਖ ਤਾਂ ਲਾਉਂਗਾ ਮੈਂ। ਹੋਰ ਕਿਆ। ਚਾ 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 ਸ਼ਾ ਆਜ ਤੇਰੇ ਸਦਕੇ ਹਾਰਡ ਵਰਕ ਮੈਨ
ਇਦਾਂ ਤਾਂ ਵੱਢ।
ਹੱਥ 'ਚ ਕੀ ਆ?
ਹਾਂ, ਦੇਖ ਲਾ, ਦੇਖ ਲਾ।
ਐਂਡ ਹੱਥ ਚ ਦਾਤੀ ਆ। It is very dangerous. ਓਏ ਹਥਿਆਰ ਨੇ,
ਸੇ ਸੌਰੀ।
ਤੇਰਾ ਥੱਲੇ ਬਹੁਤ ਲੱਗਾ, ਖੌਫ ਕਿੰਨਾ ਭਾਬੀ ਨੇ ਰੱਖਿਆ ਇੱਥੇ ਆਪਣਾ।
ਸੌਰੀ। ਉਹ ਯਾਰ ਖੌਫ ਕੋਈ ਨਹੀਂ। ਚੱਲ ਚੱਲ ਸ਼ਾ ਆ ਇੱਥੇ ਰੱਖ ਕੇ ਇਚਕੇ ਆਹਾ ਇਹਨੂੰ ਥੱਲੇ ਉਹ ਫੱਡ, ਕੰਨ ਤੇ ਵੱਜਣੀ ਨਹੀਂ ਦਾ।
ਇਹ ਤਾਂ ਪੱਠੇ ਖਰਾਬ ਕਰਦੀ ਕਾਕਾ, ਤੂੰ ਨਾ ਲਾ।
ਉਹ ਆ ਦੇਖ ਦੇਖ ਆ ਦੇਖ ਇਹਦੀ ਇਹਦੀ ਦੇਖ, ਤੁਸੀਂ ਪਤਾ ਹੀ ਕਰਨ ਲੰਬਾਈ ਆ, ਲੰਬਾਈ ਮਾ- ਨਾਪ ਲੈਣੀ ਆ ਇੱਥੋਂ ਇੰਨਾ।
ਸਾਗ ਵਢਾਉਣਾ ਕਿ ਪੱਠੇ ਵਢਾਉਣੇ ਆ, ਮੈਨੂੰ ਤਾਂ ਤੇਰੀ ਸਮਝ ਆਉਂਦੀ।
ਆ ਦੇ
ਫੇਰ ਏਦਾਂ ਹੀ ਖਿੱਚ ਲਓ।
ਨਾ
ਐਦਾਂ ਖਿੱਚ ਲੱਗਾ।
ਯਾਰ ਚ- ਇਹਨੂੰ ਐ ਕਰਨਾ, ਕਿੰਨਾ ਉੱਚਾ ਹੈ? ਇੰਨਾ ਉੱਚਾ। ਇਹ ਦੇਖੋ, ਇਹ ਲੰਬਾਈ ਦੇਖਣੀ ਆ, ਲੰਬਾਈ ਤੇ ਚੌੜਾਈ। ਇਹ ਇੰਨੀ ਲੰਬਾਈ ਦੇਖਣੀ ਏਦੂ।
ਨਹੀਂ, ਹੁਣ ਤੂੰ ਮੇਰੀ ਗੱਲ ਸੁਣ, ਤੂੰ ਤਾਂ ਇੱਥੇ ਹੀ ਰਾਤ ਪਾ ਦੇਣੀ ਆ। ਸੂਤ ਕਹਿ ਨੂੰ, ਸੂਤ ਕਹਿ ਨੂੰ, ਤੂੰ ਤਾਂ ਮਿਣ ਮਿਣ ਕੇ ਦੱਸਣ ਡਿਆ।
ਆ ਦੇਖ, ਗੱਲ ਤਾਂ ਸੁਣ ਲੈ ਇੱਧਰ ਦੇ। Look at me to focus to me, this is old enter ਇਸ ਇਹਨੂੰ ਬੋਲਣ ਦੇ
ਗੱਲਾਂ ਕਰਦਾ ਤੂੰ। ਜਿੰਨਾ ਚਿਰ ਉਹਨੂੰ ਸਮਝਾਉਣ ਨੂੰ ਲੈਣਾ, ਉਹਨੇ ਚਿਰ ਤੂੰ ਪੰਡ ਵੱਢ ਲੈਣੀ ਆ।
ਯਾਰ, ਉਹਨੂੰ ਸਿਖਾਉਣਾ ਆ।
ਆਰਾਮਦਾਨ ਕਿੱਦਾਂ ਲਹੂ ਪੀਤਾ ਨਾ ਮੈਨੂੰ ਕੁਛ ਕਰਨ ਦਿੰਦਾ ਨਾ ਆਪ ਕਰਦਾ।
ਆ ਦੇਖ, ਆ ਜਿਹੜੀ ਥੱਲੜੀ ਕੁੰਬਲ ਆ ਨਾ, ਆ ਕੁੰਬਲ ਤੋਂ ਤੇਰਾ ਇੱਥੇ ਦਾਤੀ ਉੱਪਰ ਵੱਜਣੀ ਚਾਹੀਦੀ ਆ, ਨਾ ਕਿ ਥੱਲੇ।
ਹੱਥ ਵਢਾ ਲਊਂਗਾ ਉਹਦਾ।
ਇਹ ਆ ਦੇ, ਇਹ
ਅਗਲੀ ਜਾ ਕੇ ਕੰਮ ਵੀ ਕਰਨਾ ਬਾਹਰ।
ਟਿਕ ਟਿਕ ਵੀ ਜਾ ਕੇ ਕਰਨਾ ਲੈਪਟਾਪ ਤੇ।
ਆ ਦੇ, ਆ ਵੱਢ ਹੋ ਗਈ ਕੁੰਬਲ ਤੋਂ ਉੱਚਾ।
ਆਹੋ ਨਾ
ਤੇ ਤੂੰ ਆ ਕਰਨਾ, ਆ ਦੇਖ, ਆ ਰੱਖਣਾ ਜਾਣੀ ਆ ਹੱਥ ਤੋਂ ਏਦਾਂ ਥੱਲੇ, ਏਦਾਂ ਥੱਲੇ ਦਾਤੀ ਚੱਲਣੀ।
ਇਹ ਤਾਂ
ਇਹ ਆ ਦੇਖੀ,
ਹੱਥ ਵਢਾ ਲੈਣੇ ਕੁੜੇ ਕੁੜੀਏ, ਤੂੰ ਰਹਿਣ ਦੇ ਰੱਬ ਦੇ ਵਾਸਤੇ ਤੇ ਬਾਂਦਰ ਦੇ ਮੱਥੇ ਨਾ ਲੱਗ।
ਆ ਦੇ, ਆ ਦੇ,
ਨਾ ਮੇਰਾ ਲਹੂ ਪੀਵੋ ਨਾ ਪੀਵੋ।
ਚੱਲ ਆ ਬੋਲੇ ਜੀਓ ਮੋਤੀ।
ਬੜੀ ਲੈ ਦਾ ਦੱਸ ਉਹਦੇ ਬੂਟ।
ਇੱਕ ਮਿੰਟ, ਆ ਕੀ ਕੀਤਾ? ਗਾਹਾਂ ਨੂੰ ਕਾਹਦੇ ਤੁਰੀ? ਖੈਰੇ ਆਲੂ ਨਹੀਂ ਜਾਣਾ।
ਹਾਂ, ਖੈਰਿਆਂ ਦੇ ਜਾਂਦਾ।
ਪਹਿਲਾਂ ਇੱਥੋਂ ਇੱਥੋਂ ਇੱਦੇ ਵੱਢ। ਮੈਂ ਤੂੰ ਉਹ ਸਾਲਾ ਸਿਹਤ ਉਧਰਲੀ ਏ।
ਖੈਰਿਆਂ ਨੇ ਪਟਿਆਲੇ ਆਲੂ ਕਹਿਦਾ। ਹਾਂ
ਇਹ ਚੱਲ, ਇਹ ਇਹ ਬਾ ਇਹ ਹਾਂ ਹਾਂ ਆ ਲੈ ਜੀਆ ਜੀਓ ਮੋਤੀ।
ਲੈ ਬਈ ਕੁੜੀ ਬੱਟੇ
ਚੱਲ ਚੱਲ ਚੱਲ, ਇਹ
ਫੇਰ ਨਹੀਂ
ਪੱਠੇ ਕਰਨੇ ਸਕਾਲ ਤੇ ਕੁੜੀ ਨੂੰ।
ਹਾਂ ਹਾਂ ਫੇਰ
ਇੰਨਾ ਕੰਮ ਹੈ ਮੀ ਰੋਜ਼ ਦੇ ਇਵੇਂ।
ਇਹ ਵੱਢਣੇ ਵੀ ਇਹ।
ਚੱਲ ਸ਼ਾਬਾਸ਼।
ਹਾਂ।
It takes two seconds, man, look.
ਕੀ?
ਦੋ ਮਿੰਟ ਦਾ ਕੰਮ ਹੁੰਦਾ, ਲੁੱਕ। ਉੱਥੇ ਅਸੀਂ ਉੱਥੇ ਮਾਮਾ ਅਸੀਂ ਗਾਰਡਨਿੰਗ ਕਰਦੇ ਆ, ਉੱਥੇ ਸਾਰੇ ਪਲਾਂਟਸ ਵਗੈਰਾ ਦੀ ਵੀਡਿੰਗ ਵੀ ਕਰਦੇ, ਅਸੀਂ ਕਰਦੇ ਆ ਉੱਥੇ।
ਲੈ ਹਾਂ,
ਕਾ ਚਾ ਚਾ ਚਾ।
ਆਹੋ, ਮੈਂ ਤਾਂ ਪਰ ਗਾਰਡਨਰ ਰੱਖਿਆ।
ਲੈ ਲੈ ਤਾਂ ਵੱਢੀ ਜਾਂਦੀ ਕੁੜੀ।
ਇਹ ਹਾਂ, ਨਹੀਂ ਨਹੀਂ, ਵੱਢ ਵੱਢ, ਹੋਰ ਵੱਢ।
ਬਸ।
ਬਸ ਇਹ ਕਿੱਥੇ
ਯਾਰ ਇੰਨੇ
ਸਾਰੇ ਹੀ ਤਿਆਰ ਕਰੀ ਜਾਂਦੇ ਆ।
ਰੋਕ ਰੋਕ, ਚੱਲ ਤੂੰ ਵੱਢ।
ਯਾਰ ਸਪਰੇਅ ਹੀ ਆ ਮਸਤ ਹੋਣਾ।
ਸਪਰੇ ਕੋਈ ਨਹੀਂ।
ਹਾਏ, ਮੇਰੇ ਹੱਥ ਵੀ ਗ੍ਰੀਨ ਹੋ ਗਏ।
ਇਹ ਚੱਲ ਗ੍ਰੀਨ, ਇਹ ਕੋਈ ਨਹੀਂ, ਤੈਨੂੰ ਪਤਾ ਤਾਂ ਲੱਗੇ ਪੱਠੇ ਕਿੱਦਾਂ ਵੱਢੀ ਦੇ ਆ।
ਮੈਂ ਉੱਥੇ ਕਿਹੜਾ ਕੱਟ।
ਹਾਂ, ਚੱਲ ਸ਼ਾਬਾਸ਼, ਵੱਢ, ਪਤਾ ਲੱਗੇ ਗੋਪੀ ਦੀ ਘਰ ਵਾਲੀ ਲੱਗੀ ਆ। ਚੱਲ ਵੱਢ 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 ਵੱਢ। ਆਪਾਂ ਮੈਂ ਸਾਰਾ ਇਤਿਹਾਸ ਪੁੱਠਾ ਮਾਰ ਦੇਣਾ। ਮੈਨੂੰ ਗੰਦ ਨਹੀਂ ਚਾਹੀਦਾ। ਆ ਥੱਲੇ ਹੱਥ ਮਾਰ, ਸਾਰੇ ਏਦਾਂ ਪੱਠੇ ਇਕੱਠੇ ਕਰ।
ਨੋ।
ਕਾਹਦੇ ਕਰ ਕਰ ਇਕੱਠੇ ਇਹ ਸਾਰੇ ਪੱਠੇ ਕਰ। ਹਾਂ, ਸਾਰੇ ਚੱਕ ਏਦਾਂ, ਖਲਾਰਾ ਨਹੀਂ ਚਾਹੀਦਾ। ਨਾਲ ਕੱਲ ਤੋਂ ਆ ਟੋਪੀ ਇਹ ਨਹੀਂ ਸਿਰ ਤੇ ਲੈ ਕੇ ਆਉਣੀ।
Why? It's sunny.
ਨੋ ਸਨੀ ਸੁਣੀ ਨਹੀਂ ਕੋਈ ਇੱਥੇ।
ਹਾਂ, ਸਿੱਧੀ ਸਨ ਦੇ ਵਿੱਚ ਨਹੀਂ ਕੱਟ, ਸਿੱਧਾ ਬੈਠ ਸਕਦਾ।
ਕੋਈ ਸਣੀ ਮਣੀ ਨਹੀਂ,
ਲੈ ਕੋਈ ਨਹੀਂ, ਕੋਈ ਧੁੱਪ ਧੁੱਪ
ਓਨਲੀ ਪੱਠੇ।
ਜੇ ਵਿੱਚੋਂ ਸੱਪ ਆ ਗਿਆ ਫੇਰ?
ਆ ਗਿਆ
ਉਹ ਸੱਪ ਆ ਗਿਆ, ਕੋਈ ਨਹੀਂ, ਤੂੰ ਕਹਿ ਦੇ ਮੈਂ ਨਾਗਿਨ।
ਫਿਰ ਸੂਪ ਪੀ ਲਈ ਉਹ ਬਣਾ ਕੇ।
ਆ ਤੂੰ ਕਹੇ ਮੈਂ ਨਾਗਿਨ ਤੂੰ ਸਪੇਰਾ। ਮੀਨਾ ਤਾਂ ਬੜੀ ਲੜਦੀ ਏ, ਤੂੰ ਸੱਪ ਨਾਲ ਵੀ ਲੜ ਪਈ।
ਨੋ, ਸੱਪ ਨਾਈਸ।
ਨੋ। ਹਾਂ, ਪਤਾ ਲੱਗੇ ਕਿ ਧੀ ਨੇ ਪੱਠੇ ਵੱਢੇ ਆ।
ਬਸ।
ਨਹੀਂ ਨਹੀਂ ਨਹੀਂ, ਵੱਢ ਵੱਢ ਐਨ ਇਹਲੇ ਵੱਢ।
ਕਿੰਨੇ ਕਰਨੇ ਆ?
ਤੇਰੇ ਬੂਟਾਂ ਤੋਂ ਤਾਂ ਲੱਗਦਾ ਤੂੰ ਅਸਲੀ ਜ਼ਿਮੀਦਾਰ ਹੁਣ ਬਣ ਗਈ ਆ। ਨਹੀਂ ਤਾਂ ਮੇਰੇ ਦੇ ਲੈ ਇੱਕੋ ਜਿਹੇ ਵੱਡੇ ਹੁੰਦੇ ਆ। ਤੂੰ ਤਾਂ ਕਹਿ ਦਿੰਦੀ ਖਰਿਆ ਉਹਦੇ ਪੱਠੇ ਵੱਢ ਹੋ ਜਾਂਦੇ ਆ। ਏਦਾਂ ਵੱਢ ਹਟੇ ਪੱਠੇ। ਚੱਲ ਚੱਲ ਚੱਲ, ਤੂੰ ਵੱਢ।
ਹੋਰ ਕਿੰਨੇ ਵੱਢਣੇ ਆ?
ਵੱਢਣੇ ਆ ਹਲੇ, ਡੰਗਰ ਪਤਾ ਕਿੰਨੇ ਆ
ਹੋਰ ਵੱਢਣੇ ਆ ਹਲੇ। ਆ ਦਸ ਮੱਝਾਂ ਆ, ਭੁੱਖੀਆਂ ਥੋੜੀਆਂ ਮਾਰਨੀਆਂ।
ਉਹਨਾਂ ਨੂੰ ਤੂੜੀ ਪਾਈ ਸੀ।
ਮੇਰੇ ਵੱਡੇ ਆ, ਤੇਰੇ ਵੱਡੇ ਕਿੱਥੇ ਆ?
ਇੰਨੇ ਚ ਹੀ ਬਸ ਹੋ ਗਈ।
ਹਾਏ, ਅਮਰੂਦ ਜ਼ਿਆਦਾ ਖਾ ਲਏ।
ਮੈਨੂੰ ਸੱਚੀ ਨਹੀਂ ਭੁੱਖ ਲੱਗੀ ਹੈ ਨਾ।
ਦੋ ਅਮਰੂਦ ਆ, ਦੋ ਅਮਰੂਦਾਂ ਨਾਲ ਹੀ ਤੇਰੀ ਜਾਨ ਨਿਕਲ ਚੱਲੀ ਹੈ ਨਾ।
ਨਹੀਂ, ਉਹ ਖਾ ਲਏ ਸੀ। ਮੇਰੇ ਬਾਲ ਦੁਬਾਰਾ ਧੋਣੇ ਪੈਣੇ।
ਨਾ, ਪੱਠੇ ਚੱਕੇ ਨਹੀਂ, ਬਾਲ ਧੋਣੇ ਪੈਣੇ।
ਸਿਰ ਤੇ ਹਲੇ ਭਾਬੀ ਪੰਡ ਵੀ ਰੱਖਣੀ ਆ।
ਆ ਚੱਕ ਪੱਠੇ ਪਾ ਵਿੱਚ ਸਾਰੇ,
ਕੀ ਚ ਪਾਣੇ ਆ?
ਇਹਦੇ ਵਿੱਚ ਪੱਲੀ ਚ ਆ ਚੱਕ।
ਮੋਰੇ ਸਕੂਟਰੀ ਨਾ ਤੁਸੀਂ ਮਾਰ ਲਿਓ।
ਹਾਂ, ਪਰ ਪੱਲੀ ਏਦਾਂ ਨਹੀਂ, ਬੰਦਿਆਂ ਵਾਂਗੂ ਪੱਠੇ ਪਾਉਣੇ ਆ।
ਹੋਰ ਕਿੱਦਾਂ?
ਫੇ ਆਈ ਸਲੈਪ your ਗਿੱਚੀ।
Don't use, you can't slap me because you're not allowed.
Why why?
You can only love me.
ਜਾ ਜਾ ਜਾ, ਇਹ ਵੀ ਇਹ ਇੱਕ ਪੈ ਜਾਣੀ ਏਦਾਂ। ਫਿਰ ਡੈਡੀ ਸਾਡਾ ਸਾਡੇ ਮਾਰਦਾ ਹੁੰਦਾ ਜਦੋਂ ਇਹ ਪਹਿਲੀ ਵਾਰੀ ਏਦਾਂ ਪੱਠੇ।
ਹੁਣ ਮੈਂ ਤੁਹਾਡੇ ਡੈਡ ਨੂੰ ਕਹੂੰਗੀ, ਉਹਨਾਂ ਨੇ ਤੁਹਾਨੂੰ ਬੋਲਣਾ ਹੈ।
ਉਹ ਕੋਈ ਨੀ ਬੋਲਣਾ। ਇਹ ਦੇਖ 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 ਕੁੜੀਏ, ਦੇਖ ਦੇਖ, ਤੂੰ ਮੈਨੂੰ ਲਾਉਂ ਕਰੂੰ ਕੁਛ। ਆ ਜਿਹੜਾ ਪਾਸਾ ਆ ਇਹ ਇੱਕ ਪਾਸੇ ਆਉਣਾ, ਆ ਜਿਹੜਾ ਪਾਸਾ ਇਹ ਇੱਕ ਪਾਸੇ ਆਉਣਾ, ਤੇ ਪਾਉਣੇ ਵੀ ਇਹ ਏਦਾਂ ਆ, ਐ ਧਾਂਗ ਬਣਾ ਕੇ ਕਿ ਇਦਾਂ ਪੰਡ ਬੰਨ ਹੋ ਜਵੇ, ਗੱਠ ਬੰਨ ਹੋ ਜਵੇ, ਏਦਾਂ ਪਾਉਣੇ ਆ।
Why? Oh, why?
ਚੱਲ ਪਾ।
ਕਿਉਂਕਿ ਸਾਰੇ ਸੇਮ ਹੀ ਆ।
ਨਹੀਂ ਨਹੀਂ, ਪਾ।
ਪਾਉਣੇ ਆ।
ਕੋਈ ਨਹੀਂ ਫੇਰ।
ਆਓ ਇਸ ਦੀ ਕੋਮਲ, ਉਹਦੇ ਦੇ ਗੋਰੀ ਕੋ ਜਾ ਕੇ ਕੋਮਲ ਦਾ ਜ਼ਿਕਰ ਕਰਨਾ ਜ਼ਰੂਰ, ਮਤਲਬ ਉਹਨਾਂ ਤੋਂ ਵੀਜ਼ਾ ਲਵਾਉਣਾ ਆਪਣਾ।
Why? ਤੇ ਕੋਮਲ ਦੀ ਮੁੰਡਾ ਹੈ ਨਹੀਂ ਕੋਈ।
ਮੁੰਡਾ ਕੋਈ ਨਹੀਂ ਹੈਗਾ, ਮੇਰਾ ਡੂਡੋ ਹੈਗਾ, ਡੂਡੋ ਵੀ ਲਵਾ ਲਵਾਂਗੇ, ਪਹਿਲਾਂ ਕੋਮਲ ਦਾ ਲਵਾਉਣਾ।
ਦੂਰ ਦਿੱਤੇ ਆ।
ਤੂੰ ਕਰ ਸਕਦੀ ਉਧਰਲੀ ਗੋਰੀ ਨਾਲ ਗੱਲ?
ਜਿੱਦਾਂ ਪਹਿਲਾਂ ਕੁੜੀ ਬਾਹਰ ਜਾਂਦੀ, ਫਿਰ ਮੁੰਡੇ ਨੂੰ ਸਾਦੀ ਇਦਾਂ।
ਹਾਂ, ਇਦਾਂ ਉਹ ਵਾਹ। ਚੱਲ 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 ਚੱਲ, ਚੱਕ ਚੱਕ। ਉਹ ਬੱਲੇ ਓਏ, ਲਾਤੀ ਨਾ ਕੁੜੀ ਕੰਮ ਕਰਨ। ਚੱਲ ਆ ਆ ਲੈ, ਆ ਲੈ, ਆ ਵੀ ਚੱਕ, ਆ ਵੀ ਚੱਕ, ਆ ਵੀ ਚੱਕ।
Because I'm, because I'm a nice wife.
ਓ yes,
So I'm trying to help my
ਇਹਦੇ ਨਾਲ ਤਾਂ
ਚੱਲ।
husband.
ਟੋਕਰਾ ਭਰਨਾ ਉਹਦੇ ਡੱਕੇ ਸੁੱਟਦੇ
ਹਾਂ, ਆ ਆ ਜਿਹੜੇ ਡੱਕੇ ਆ ਇਹ ਵੀ ਇਕੱਠੇ ਕਰਨੇ ਹੁੰਦੇ ਆ, ਬਹੁਤ ਮਿਹਨਤ ਨਾਲ ਪੱਠੇ।
ਇਹ ਐਂਡ ਤੇ ਕਰੀਦੇ ਹੁੰਦੇ।
ਨਹੀਂ ਐਂਡ ਤੇ ਹਾਂ, ਜਦੋਂ ਢੇਰੀ ਚੱਕ ਹੋ ਜਾਵੇ ਨਾ, ਫੇਰ ਇਹ ਡੱਕੇ ਸਾਰੇ ਇਕੱਠੇ।
Look at what you did to my shoes.
ਕੋਈ ਚੱਕਰ ਨਹੀਂ, it is very nice shoe.
Yeah, you're gonna have to wash them, you know.
No no.
I need my shoes dry cleaned.
ਚੱਲ ਉਹ ਹੁਣ ਇਦਾਂ ਦੇਖਿਆ ਕਰਨਾ, ਜਿਹੜੀਆਂ ਭਰੀਆਂ ਇਧਰਲੇ ਪਾਸੇ ਉਸ ਹਿਸਾਬ ਨਾਲ, ਪਰ ਇਹਨੂੰ ਚੱਕ ਕੇ ਭਰੀ ਨੂੰ ਮੋਰ ਨੂੰ ਲਿਆ।
ਚਲੋ ਚਲੋ,
ਆ ਚੱਕ ਇਧਰੋਂ ਸਾਜਨ, ਫੜ ਓਏ। ਚੱਲ ਚੱਲ ਚੱਲ।
ਤੂੰ ਚੰਗਾ ਪੁੱਠਾ ਗਿੱਜਿਆ ਹੈ।
ਬਸ
ਨਹੀਂ ਨਹੀਂ, ਬਸ ਨਹੀਂ, ਉਹ ਢੇਰੀ ਪਾ ਆਉਂਦੇ ਦਾਣੇ ਆਂ ਦੇ।
ਆ ਜੇ ਸਾਰੀ ਆਇਓ।
ਇਹ ਉਹ ਤਾਂ ਹਮੇਸ਼ਾ ਇਹ ਤਾਂ ਇਹਨਾਂ ਦਾ ਕੰਮ ਹੈ ਫਿਰ।
ਉਹ ਨਹੀਂ, ਆ ਵੀ ਚੱਕ
ਮੇਰਾ ਕੰਮ ਇਹ ਨਹੀਂ ਨਾ ਹੈਗਾ।
ਪਮਾ ਕੰਮ ਆ, ਆ ਚੱਕ। ਇਹ ਤਾਂ ਲੈ ਵੱਜਣ ਲੱਗੀ ਸੀ ਕੰਨ ਥੱਲੇ, ਏਦਾਂ ਨਹੀਂ, ਇਹ ਇਹਦੇ ਤੇ ਰੱਖ। ਹਾਂ, ਹੁਣ ਆ ਢੇਰੀ ਚੱਕ। ਕੀ ਸਾਹ ਚੜ ਗਿਆ? ਤੂੰ ਤਾਂ ਕਹਿੰਦਾ ਕੰਮ ਬਹੁਤ ਸੌਖੇ ਆ।
ਓਕੇ, ਮੈਨੂੰ ਫਿਰ ਡਿਨਰ ਹੀ ਲੈ ਕੇ ਜਾਓਗੇ ਬਾਹਰ?
ਆਹੋ, ਓ ਇੰਗਲਿਸ਼ ਡਿਨਰ ਕਿੱਥੋਂ ਮਿਲਦਾ?
ਇੰਗਲਿਸ਼ ਡਿਨਰ,
English food.
ਤੈਨੂੰ ਲੱਗਦਾ ਜਿੱਦਾਂ ਦੀ ਉਹਦੀ ਬੂਥੀ ਹੈ ਕਦੀ ਉਹ ਬੋਲੇ ਸਾਜਨ ਬੱਦਲ ਓਏ,
ਇੰਗਲਿਸ਼ ਫੂਡ। ਇਹ ਗੋਪੀ, ਮੈਂ ਸਬਜ਼ੀ ਨਹੀਂ।
ਪਤਾ ਲੱਗੇ ਆ ਸ਼ਾਮ ਨੂੰ ਆ ਮਿਲਕ ਮਿਲੇਗਾ, milk, buffalo is milk drinking.
Chicken tonight. Chicken bread and mash and mash and mash.
ਓਏ ਉੱਪਰ ਰੱਖ, ਇਹਦੇ ਉੱਤੇ ਰੱਖ, ਉੱਤੇ ਰੱਖ। ਚੱਲ ਆ ਵੀ ਚੱਕ। ਸ਼ਾਬਾਸ਼, ਪਤਾ ਲੱਗੇ ਆ ਨੌਹਾਂ ਧੀਆਂ ਕੰਮ ਕਰਦੀਆਂ ਹੁੰਦੀਆਂ। ਆ ਵੀ ਚੱਕ, ਸਾਰਾ ਇਕੱਠਾ ਕਰ।
ਉਹ ਚੱਲ ਚੱਕ ਕੇ ਯਾਰ, ਤੂੰ ਚੱਕ।
ਕੀ ਨਹੀਂ ਨਹੀਂ,
ਐਵੇਂ ਭਾਬੀ ਨੂੰ ਕੰਮ ਲਾਇਆ।
ਇਹ ਮੈਂ ਮਨਾ ਥੋੜਾ ਕੀਤਾ, ਮੈਂ ਕਰ ਰਹੀ ਹਾਂ ਸਾਰਾ ਕੁਝ।
ਭਾਬੀ ਬੱਸ ਕਰੋ ਤੁਸੀਂ
ਕਿਉਂ, ਕੀ ਗੱਲ, ਦੁੱਖ ਲੱਗਦਾ?
ਆਹੋ,
ਯਾਰ, ਉਹ ਤਰਸ ਆਉਂਦਾ ਮੈਨੂੰ
ਤਰਸ ਨਹੀਂ ਹੁੰਦਾ? ਆਹੋ, ਭੈਣ ਦਾ ਭਰਾਵਾਂ ਨੂੰ ਹੁੰਦਾ ਹੀ ਐ।
ਭਾਬੀ ਨੂੰ।
ਬਿਲਕੁਲ ਹੁੰਦਾ ਆ।
ਦਿਓਰ ਦਿਓਰ ਨੂੰ ਭਾਬੀ ਦਾ ਹੁੰਦਾ ਹੀ ਆ।
ਦਿਓਰ ਆ ਮੇਰਾ
ਯਾ
ਫੇਵਰਟ ਦਿਓਰ। Sajan's nice to me.
ਚੱਲ ਆ ਵੀ ਤੂੰ ਚੱਕ ਲਾ, ਵਿਹਲਾ ਹੀ ਖੜਾ।
ਮੈਂ ਨਹੀਂ, ਇਹੀ ਚੱਕੂਗੀ ਮੈਂ ਤਾਂ।
ਓਏ, Sunday's my day off. ਮੈਨੂੰ ਛੁੱਟੀ ਅੱਜ ਆ ਕਰੋ ਕਰੋ ਕਰੋ।
ਉਹੀ ਤਾਂ ਗੱਲ ਆ।
ਆਜੇ ਤੇਰੀ ਛੁੱਟੀ ਆਜੇ ਤੇ ਫਾਰਮਿੰਗ ਕੰਮ ਆਏਗਾ। ਮੈਂ working in the farming because it's very hard work, this is job.
No. Have to.
ਕੀ ਗੱਲ ਹੋਈ? ਉਹ ਨਿਸ਼ਾਨੀ ਰੱਖੀ ਚਾਰ ਕੁ ਜਿਹੜੇ ਬਾਜਰੇ ਦੀ, ਉਹ ਤੇ ਨਹੀਂ ਹਲ ਵੱਜੇ।
ਉਹ ਅਸੀਂ ਚੱਲ ਚੱਲ ਪੱਠੇ ਬੋਰ
ਤੂੰ ਕਹ ਮੈਂ ਨਹੀਂ ਹੁੰਦਾ, ਇੰਨੀ ਇੰਨੀਆਂ ਪੰਡਾਂ ਲੈ ਕੇ ਜਾਣਾ।
ਉਹਦੇ ਉੱਪਰ ਕਿੱਦਾਂ ਰੱਖ ਸਕਦੇ ਹੋ?
ਸਾਰਾ ਕੁਝ ਹੋ ਜਾਣਾ,
ਰੱਖ ਹੋ ਜਾਣੇ ਆ।
ਉਹ ਤਾਂ ਬੈਲੈਂਸ ਨਹੀਂ ਹੋਏਗਾ।
ਹੋ ਜਾਣਾ। ਮਨ ਦੀ ਸ਼ਕਤੀਆਂ ਨਾ ਦੇਖ ਸੱਬੇ ਨੇ ਕਹਿਣਾ ਆ ਵੀ ਉਹ ਉਹ ਚੱਕ ਢੇਰੇ।
ਬਿੱਲਿਆ ਸਾਲਾ ਕੰਮ ਔਖਾ, ਪਰ ਕੋਈ ਨਹੀਂ ਜੱਟਾ ਕਰਾਂਗੇ।
I can't.
ਕੀ?
ਨਹੀਂ ਨਹੀਂ ਨਹੀਂ।
ਕੀ
ਨੋ, ਉਹ ਚੱਕ ਪਾ, ਇੱਕ ਢੇਰੀ ਪੈ ਜਾਣੀ ਆ।
Sajid, I'm bored.
ਓਏ ਮੈਨੂੰ ਇੰਗਲੈਂਡ ਦੀ ਕੰਟਰੀ ਇਸ ਦੁਨੀਆ ਚੋਂ ਕੱਢੋ, ਇੰਡੀਆ ਚੋਂ ਹਨਾ। ਆ ਦੇਖ ਕਿਹੜੇ ਕੰਮਾਂ
Yes, I want to go back home.
ਇਹ ਹੁਣ ਦੱਸੂ ਗੋਪੀ।
I want, I'm ready to go back home because I miss my home.
Bye ਉਹ ਤਾਂ ਉਹ ਮਿਸ ਕਰਨਾ ਹੀ ਆ। ਦੇਖ ਉਸੇ ਢੇਰੀ ਤੇ ਪੈ ਗਿਆ ਨਾ ਪੱਠੇ ਆ ਦੇ।
I miss home.
ਆ ਦੇਖ ਐਡਾ ਜੜ ਦਾ ਹੱਥ ਆ, ਦੇਖ ਇੱਧਰ ਇੱਕ ਪਿਆ ਹਨਾ ਲਫੇੜਾ। ਹਾਂ ਉਹ ਵਾਲਾ ਸੁਣਾ ਦੇ।
ਵੇ ਸੁਣ ਬਿੰਦਿਆ, ਕੰਗਾਂ ਦਿਆ ਬਿੰਦਿਆ, ਲੋਕਾਂ ਦੀਆਂ ਕੋਠੀਆਂ ਬਣਾਉਣੇ ਵਾਲਿਆ।
ਉੱਪਰ ਤਾਂ ਰੱਖ ਹੀ ਨਹੀਂ ਸਕਦੇ।
ਹਾਂ
ਗੋਪੀ ਪੱਠੇ ਵੜਦਾ ਜੀ, ਗੋਪੀ ਪੱਠੇ ਵੜਦਾ।
ਹਾਂ ਮੇਰੇ ਤੇ ਸੁਣਾ। ਇਹ ਇਹ ਗਾਣੇ ਲਿਖਦਾ ਚਾਚਾ, ਇਹ ਚਾਚਾ ਚਾਚਾ ਮੇਰੇ ਤੇ ਗਾਣਾ ਬਣਾ ਦੇ ਹੁਣੇ ਹੁਣੇ ਖੜਾ ਖੜਾ।
ਤੇਰੀ ਕਲਮ ਕਿੱਥੇ ਆ? ਤੇਰੀ ਕਲਮ ਕਿੱਥੇ ਆ?
ਕਲਮ ਤੋੜ ਦਿੱਤੀ ਸੀ ਹੈਪੀ ਨੇ ਜਦੋਂ ਬਾਹਰ ਗਿਆ ਹਨਾ ਇਟਲੀ ਨੂੰ, ਉਦੋਂ ਜਾਂਦਾ ਜਾਂਦਾ ਤੋੜ ਗਿਆ, ਕਹਿੰਦਾ ਦੀ ਇੰਨੇ ਇੰਨੇ ਜ਼ਾਲਮਾਂ ਦਰਦ ਭਰੇ ਗਾਣੇ ਨਾ ਲਿਖ। ਚਾਚਾ ਸੁਣਾ ਦੇ ਇੱਕ ਗਾਣਾ ਮੇਰੇ ਤੇ ਸੁਣਾ ਦੇ ਬੇ, ਜਿਹੜਾ ਮੇਰੇ ਤੇ ਸੀ ਉਹ ਸੁਣਾ। ਨਹੀਂ ਨਹੀਂ ਇੱਕ ਬਣਾ ਦੇ ਹੁਣੇ ਖੜਾ ਖੜਾ ਗੀਤ ਬਣਾ ਦਿੰਦਾ ਇਹ।
ਬੱਬੂ ਮਾਨ ਟੂ ਆ।
ਲੈ ਯਾ ਹੱਥ ਦਾ ਸਾਡੇ ਉਹਦਾ ਆਪ ਇਹਦੇ ਤੋਂ ਗਾਣੇ ਲੈਂਦਾ।
ਹੂੰ
ਬੱਬੂ ਮਾਨ ਪਰਸੋਂ ਗਾਣਾ ਲੈ ਕੇ ਗਿਆ ਇੱਕ ਚਾਚੇ ਤੋਂ, ਹੁਣ ਜੇ ਕੱਢਿਆ ਉਹ ਭਾਜੀ ਦੇ ਲਿਖਿਆ ਹੋਇਆ ਆ, ਇਹਦਾ ਮਾਣ ਜਿਹਾ ਨਹੀਂ ਕਰਦੇ।
ਆ ਜਿਹੜਾ ਹੁਣ ਜੇ ਕੱਢਿਆ।
ਕਿਹੜਾ?
ਨਵਾਂ ਆਇਆ ਗਾਣਾ ਤੇਰੇ ਤੋਂ ਜਿਹੜਾ ਪਰਸੋਂ ਬੱਬੂ ਭਾਜੀ ਲੈ ਗਿਆ ਸੀ, ਤੇ ਭਾਜੀ ਹੁਣੀ ਗਾਣਾ ਦਿੱਤਾ, ਆਪਾਂ ਮਾਣ ਨਹੀਂ ਕਰਦੇ ਆਪਣਾ ਇਹ।
ਹੂੰ।
ਤੇ ਚਾਚਾ ਸੁਣਾ ਮੇਰੇ ਤੇ ਕੋਈ ਗੀਤ ਸੁਣਾ।